ਗਾਣੇ ਦੀ ਗੱਲ ਵੀ ਇਸ ਮੰਚ ਦੇ ਉੱਤੇ ਹੋ ਰਹੀ ਆ।
ਜੀ।
ਤੁਸੀਂ ਵੀ ਮੇਲੇ 'ਚ ਫਿਰ ਕੇ ਦੇਖਿਆ, ਮੈਂ ਵੀ ਘੁੰਮ ਫਿਰ ਕੇ ਆਇਆ, ਔਰ ਇੰਨੀਆਂ ਸਟਾਲਾਂ ਜੇ ਕਿਤਾਬਾਂ ਦੀਆਂ ਲੱਗੀਆਂ ਹੋਈਆਂ ਨੇ, ਇਹਦਾ ਮਤਲਬ ਇਹ ਆ ਵੀ ਇਹ ਪੋਜ਼ਿਟਿਵ। ਪਤਾ ਵੀ ਜਦੋਂ ਕੋਈ ਪੜ੍ਹਨ ਵਾਲਾ ਕੇਰਾਂ ਇਸ ਜਹਾਨ ਤੋਂ ਚਲੇ ਜਾਂਦਾ, ਉਹਦੀਆਂ ਕਿਤਾਬਾਂ ਸਭ ਤੋਂ ਪਹਿਲਾਂ ਚੱਕ ਕੇ ਨੇੜੇ ਤੇੜੇ ਜਿਹੜੀ ਕੋਈ ਲਾਇਬ੍ਰੇਰੀ ਹੁੰਦੀ ਜਾਂ ਉਹਨੂੰ ਦਾਨ ਕਰ ਦਿੰਦੇ ਜਾਂ ਰੱਦੀ ਵਾਲੇ। ਕਿਸੇ ਬੰਦੇ ਨੇ ਖਿਡਾਰੀ ਬਣਨਾ, ਕਿਸੇ ਨੇ ਕਲਾਕਾਰ ਬਣਨਾ, ਸੋ ਸ਼ੁਰੂਆਤੀ ਦੌਰ ਜਿਹੜਾ ਹੁੰਦਾ ਉਹ ਉਹ 'ਚ ਔਖਿਆਈਆਂ ਆਉਂਦੀਆਂ ਔਰ ਅਸੀਂ ਉਹਨਾਂ ਔਖਿਆਈਆਂ ਨੂੰ ਲੰਘ ਕੇ ਜਾਣਾ।
ਜੀ, ਬਿਲਕੁਲ ਬਿਲਕੁਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਤੇ ਮੈਂ ਤੁਹਾਡਾ ਦੋਸਤ ਰਾਜਵਿੰਦਰ ਸਿੰਘ ਰੰਗੀਲਾ, ਰੰਗੀਲਾ ਰਿਕਾਰਡ ਫੇਸਬੁੱਕ ਅਤੇ YouTube channel ਤੇ ਤੁਹਾਡਾ ਸਵਾਗਤ ਹੈ। ਮੇਲਾ ਜਾਗਦੇ ਜੁਗਨੂਆਂ ਦਾ ਬਠਿੰਡਾ ਵਿਖੇ ਲੱਗਿਆ ਹੋਇਆ ਹੈ ਤੇ ਮੇਲੇ ਦੇ ਵਿੱਚ ਮੇਲੀ ਬਣ ਕੇ ਪਹੁੰਚੇ ਹੋਏ Baba beli ਜੀ, ਬਾਈ ਸਵਾਗਤ ਹੈ ਸਾਡੇ ਚੈਨਲ ਤੇ। ਬਹੁਤ ਖੁਸ਼ੀ ਹੋਈ, ਬਹੁਤ ਚਿਰ ਤੋਂ ਤਮੰਨਾ ਸੀ ਇੱਕ ਮੇਰੀ ਕਿ ਉਸ ਸ਼ਖਸ ਨਾਲ ਮਿਲਿਆ ਜਾਵੇ ਜੋ Punjabi ਵਿਰਸੇ ਨਾਲ ਗੱਲਬਾਤ ਕਰਦਾ ਹੈ, Punjabi ਵਿਰਸੇ ਨਾਲ ਜੁੜਿਆ ਹੋਇਆ ਹੈ।
ਜੀ
ਤੇ ਅੱਜ ਬੜਾ ਸਬੱਬ ਮਿਲਿਆ ਕਿ ਮੇਲਾ ਮੇਲੀਆਂ ਦਾ ਜਿਹੜਾ ਅੱਜ ਇੱਥੇ ਲੱਗ ਚੁੱਕਿਆ ਹੈ, ਮੇਲਾ ਜਾਗਦੇ ਜੁਗਨੂਆਂ ਦੇ ਵਿੱਚ।
ਜੀ ਜੀ
ਬਾਈ ਜੀ, ਮੇਲਾ ਦੇਖਿਆ ਤੁਸੀਂ, ਕਿਵੇਂ ਲੱਗਿਆ ਪਹਿਲਾਂ ਤਾਂ ਐਂ ਦੱਸੋ
ਸਭ ਤੋਂ ਪਹਿਲਾਂ ਮੈਂ ਰੰਗੀਲਾ ਸਾਹਿਬ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਆਪਦੇ ਮੰਚ ਤੋਂ ਮੈਨੂੰ ਜਿਹੜਾ ਹੈ ਉਹ ਆਪਦੇ ਦਰਸ਼ਕਾਂ ਦੇ ਰੂਬਰੂ ਕਰ ਰਹੇ ਹੋ। ਔਰ ਮੇਲਾ ਜਾਗਦੇ ਜੁਗਨੂਆਂ ਦਾ ਬਹੁਤ ਸੋਹਣਾ ਉਪਰਾਲਾ, ਜਿੱਥੇ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦੇ ਪੁਸਤਕ ਸੱਭਿਆਚਾਰ ਨੂੰ ਉਸਾਰਨ ਦੀ ਜ਼ਰੂਰਤ ਆ ਉਹਦੇ ਲਈ ਯਤਨ ਹੋ ਰਿਹਾ, ਉਹਦੇ ਨਾਲ ਨਾਲ ਪੰਜਾਬ ਦੇ ਰਵਾਇਤੀ ਖਾਣੇ, ਰਵਾਇਤੀ ਬਾਣੇ ਤੇ ਰਵਾਇਤੀ ਗਾਣੇ ਦੀ ਗੱਲ ਵੀ ਇਸ ਮੰਚ ਦੇ ਉੱਤੇ ਹੋ ਰਹੀ ਆ।
ਜੀ।
ਇਹ ਬੜੀ ਵੱਡੀ ਇੱਕ ਪ੍ਰਬੰਧਕਾਂ ਦੀ ਪ੍ਰਾਪਤੀ ਆ ਔਰ ਮੈਂ ਸਾਰੇ ਪ੍ਰਬੰਧਕਾਂ ਨੂੰ ਔਰ ਮੇਰੇ ਭਾਈ ਸੁਖਨੈਬ ਸਿੱਧੂ, ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਅੱਜ ਮੈਨੂੰ ਇਸ ਵੱਡੇ ਉਪਰਾਲੇ ਦਾ ਇੱਕ ਨਿਮਾਣਾ ਜਿਹਾ ਹਿੱਸਾ ਹੋਣ ਦਾ ਮੌਕਾ ਦਿੱਤਾ।
ਬਿਲਕੁਲ। ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਆਪਣੇ ਬੱਚੇ ਜਿਹੜੇ ਉਹ ਫਾਸਟ ਫੂਡ ਵੱਲ ਭੱਜੇ ਜਾਂਦੇ ਨੇ, Punjabi ਗਾਇਕੀ ਦੀ ਗੱਲ ਕਰੀਏ ਤਾਂ ਵੈਸਟਰਨ ਵੱਲ ਜਾ ਰਹੀ ਹੈ, ਸਾਡਾ ਪਹਿਰਾਵਾ ਵੈਸਟਰਨ ਵੱਲ ਜਾ ਰਿਹਾ ਹੈ, ਪਰ ਜਦੋਂ ਵਿਆਹ ਸ਼ਾਦੀਆਂ ਦੀ ਗੱਲ ਹੁੰਦੀ ਹੈ, ਜਦੋਂ ਪ੍ਰੀ ਵੈਡਿੰਗ ਦੀ ਗੱਲ ਹੁੰਦੀ ਹੈ, ਤਾਂ ਉਦੋਂ ਕੱਚੇ ਕੋਠੇ ਭਾਲੇ ਜਾਂਦੇ ਨੇ, ਕਿਉਂਕਿ ਕਿਤੇ ਨਾ ਕਿਤੇ ਇਹ ਸਾਡੀ ਵਿਰਾਸਤ ਹੈ ਜਿਹੜੀ ਬਹੁਤ ਅਮੀਰ ਹੈ, ਉਹਨੂੰ ਤਲਾਸ਼ਦੇ, ਉਹਨੂੰ ਲੱਭਦੇ ਫਿਰਦੇ ਹਾਂ ਆਪਾਂ।
ਹੂੰ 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 ਹਾਂਜੀ।
ਪਰ ਤੁਹਾਡੇ ਗੀਤਾਂ ਦੇ ਵਿੱਚ, ਤੁਹਾਡੀ ਬੋਲੀ ਦੇ ਵਿੱਚ, ਤੁਹਾਡੇ ਸ਼ਬਦਾਂ ਦੇ ਵਿੱਚ ਇਹ ਚੀਜ਼ਾਂ ਬਹੁਤ ਦੇਖਣ ਨੂੰ ਮਿਲੀਆਂ।
ਹੂੰ
ਕਦੇ ਇਹ ਨਹੀਂ ਹੋਇਆ ਕਿ Baba beli ਵੀ ਵੈਸਟਰਨ ਕਲਚਰ ਨਾਲ ਜੁੜੇ ਜਾਂ?
ਨਹੀਂ ਨਹੀਂ, ਇਹ ਬਿਲਕੁਲ ਅਸੀਂ ਕੋਸ਼ਿਸ਼ ਕੀਤੀ ਕਿ ਜਿੰਨਾ ਕੁ ਦੇਖੋ ਆਪਣੇ ਆਪ ਨੂੰ ਅਪਡੇਟ ਕੀਤਾ ਜਾ ਸਕਦਾ ਇਸ ਦੌਰ ਦੇ ਵਿੱਚ ਉਹ ਵੀ ਕੀਤਾ ਜਾਵੇ, ਪਰ ਉਹਦੇ ਨਾਲ ਨਾਲ ਜਿਹੜਾ ਸਾਡਾ ਸਾਡੀ ਜਿਹੜੀ ਬੁਨਿਆਦ ਆ ਜਾਂ ਜਿਹੜਾ ਸਾਡਾ ਬੇਸਿਕ ਸਟਰਕਚਰ ਹੈ ਸਾਡੇ ਸਾਡੇ ਵਿਰਾਸਤ ਦਾ, ਸਾਡੀ ਰਵਾਇਤ ਦਾ, ਉਹ ਵੀ ਨਾਲ ਨਾਲ ਚੱਲੇ।
ਜੀ ਜੀ।
ਉਹਨੂੰ ਮਤਲਬ ਨਵੇਂ ਲਹਿਜ਼ੇ 'ਚ ਪੇਸ਼ ਕਰਨ ਦੀ ਕੋਸ਼ਿਸ਼ ਜ਼ਰੂਰ ਆ, ਪਰ ਉਹਦੀ ਜਿਹੜੀ ਮੂਲ ਭਾਵਨਾ, ਜਿਹੜੀ ਸਾਡੀ ਰਿਸ਼ਤਿਆਂ ਦੀ ਪਾਕੀਜ਼ਗੀ ਆ, ਜਿਹੜਾ ਸਾਡਾ ਰਿਸ਼ਤਿਆਂ ਦੇ ਉੱਤੇ ਇੱਕ ਭਰੋਸਾ, ਸਾਡਾ ਜਿਹੜਾ ਸਮਾਜ ਆ ਜਾਂ ਸਾਡਾ ਜਿਸ ਭਾਈਚਾਰੇ 'ਚ ਅਸੀਂ ਰਹਿੰਦੇ ਆ, ਉਹ ਰਿਸ਼ਤਿਆਂ ਦੀ ਅਹਿਮੀਅਤ ਨੂੰ ਨਾਲ ਲੈ ਕੇ ਚੱਲਦਾ।
ਜੀ,
ਤਾਂ ਅਸੀਂ ਆਪਦੇ ਗੀਤਾਂ ਦੇ ਜਿਹੜੇ ਵਿਸ਼ੇ ਆ ਉਹਨਾਂ ਨੂੰ ਉਹੀ ਰੱਖਿਆ, ਪਰ ਹਾਂ ਉਹਨਾਂ ਦੀ ਪੇਸ਼ਕਾਰੀ ਦਾ ਢੰਗ ਜ਼ਰੂਰ ਬਦਲਣ ਦੀ ਕੋਸ਼ਿਸ਼ ਕੀਤੀ ਹੈ।
ਜੀ। ਬਿਲਕੁਲ।
ਤੇ ਉਹ ਮੈਨੂੰ ਲੱਗਦਾ ਉਹ ਇੱਕ ਜਿਹੜਾ ਅਗਲੀ ਪੀੜ੍ਹੀ ਤੱਕ ਪਹੁੰਚਣ ਦਾ ਇੱਕ ਜ਼ਰੀਆ ਵੀ ਹੈ। ਪਰ ਇਹਦੇ ਬਸ਼ਰਤੇ ਦੇ ਨਾਲ ਇਹ ਯਾਦ ਰੱਖਿਆ ਜਾਵੇ ਕਿ ਅਸੀਂ ਆਪ ਦਾ ਜਿਹੜਾ ਸਾਡੀਆਂ ਬੇਸਿਕ ਵੈਲਿਊਜ਼ ਆ, ਅਸੀਂ ਉਹਨਾਂ ਤੋਂ ਨਹੀਂ ਹਿੱਲਣਾ।
ਇਹ ਉਹਨਾਂ ਤੋਂ ਆਪਣੀਆਂ ਜੜ੍ਹਾਂ ਨੂੰ ਮਜ਼ਬੂਤ ਰੱਖਣਾ।
ਜਿਹੜਾ ਹਾਂ ਉਹਦੇ ਨਾਲ ਜੋ ਸਾਡਾ ਸੰਦੇਸ਼ ਆ, ਜੋ ਸਾਡੇ ਤੋਂ ਸਾਡੇ ਤੋਂ ਉਮੀਦ ਕੀਤੀ ਜਾਂਦੀ ਕਿ ਯਾਰ ਇਹ ਜਿਹੜਾ ਇਹ ਖਿੱਤਾ ਹੈਗਾ ਪੰਜਾਬ, ਇਹ ਇੱਥੋਂ ਦੇ ਲੋਕ ਇਸ ਤਰ੍ਹਾਂ ਦੀ ਇਹਨਾਂ ਦਾ ਇਤਿਹਾਸ ਰਿਹਾ, ਇਸ ਤਰ੍ਹਾਂ ਦੀ ਇਹਨਾਂ ਦੀਆਂ ਰਵਾਇਤਾਂ ਰਹੀਆਂ, ਉਹਦੇ ਨਾਲ ਜੁੜੇ ਰਹੀਏ।
ਬਿਲਕੁਲ। ਸੋਸ਼ਲ ਮੀਡੀਆ ਬਹੁਤ ਅੱਗੇ ਵੱਧਦਾ ਜਾ ਰਿਹਾ, ਕਿਤਾਬ ਨੂੰ ਪੜ੍ਹਨ ਲਈ ਮੇਰਾ ਖਿਆਲ ਸਮਾਂ ਬਹੁਤ ਘੱਟ ਲੋਕਾਂ ਕੋਲੇ, ਪਰ ਨੌਜਵਾਨ ਪੀੜ੍ਹੀ ਬੱਚਿਆਂ ਨੂੰ ਕਿਤਾਬਾਂ ਨਾਲ ਘੱਟ ਜੋੜ ਰਹੀ ਹੈ। ਇਹ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਜਿਹੜਾ ਮਾੜੇ ਪ੍ਰਭਾਵ ਹੈ ਉਹ ਕੀ ਇਹ ਤੁਹਾਨੂੰ ਲੱਗ ਰਹੇ ਨੇ?
ਨਹੀਂ ਮਾੜੀ ਨਹੀਂ, ਅਸਲ 'ਚ ਕੀ ਹੈ, ਇੱਕ ਤਾਂ ਮਾਧਿਅਮ ਬਦਲ ਰਿਹਾ।
ਜੀ
ਕਿਤਾਬਾਂ ਦੀ ਜਗ੍ਹਾ ਹੁਣ ਇੱਕ ਤਾਂ ਪੀ ਡੀ ਐਫ ਦਾ ਚੱਲਣ ਜਿਹੜਾ ਹੋ ਗਿਆ ਉਹ ਸ਼ੁਰੂ ਹੋ ਗਿਆ।
ਜੀ
ਪਰ ਇਹ ਵੀ ਫਿਰ ਵੀ ਇੱਕ ਤਸੱਲੀ ਵਾਲੀ ਗੱਲ ਆ, ਕਿਉਂਕਿ ਜਦੋਂ ਵੀ ਕਿਤੇ ਇਸ ਤਰ੍ਹਾਂ ਪੁਸਤਕ ਪ੍ਰਦਰਸ਼ਨੀਆਂ, ਪੁਸਤਕ ਮੇਲੇ ਲੱਗਦੇ ਆ, ਸਾਡੀ Punjabi ਯੂਨੀਵਰਸਿਟੀ ਪਟਿਆਲੇ 'ਚ ਲੱਗਦਾ, ਖਾਲਸਾ ਕਾਲਜ ਅੰਮ੍ਰਿਤਸਰ ਬਹੁਤ ਵੱਡਾ ਸਾਹਿਤ ਉਤਸਵ ਹੁੰਦਾ, ਤੇ ਉੱਥੇ ਜਦੋਂ ਮੇਰੀ ਪ੍ਰਬੰਧਕਾਂ ਨਾਲ ਗੱਲ ਹੁੰਦੀ ਤਾਂ ਉਹ ਇਸ ਗੱਲ ਨੂੰ ਲੈ ਕੇ ਬੜੀ ਤਸੱਲੀ ਪ੍ਰਗਟਾਉਂਦੇ ਵੀ ਹਾਂ ਕਿਤਾਬਾਂ ਦੀ ਸੇਲ ਦੇ ਵਿੱਚ ਵਾਧਾ ਹੋ ਰਿਹਾ।
ਜੀ, ਜੀ।
ਤੇ ਉਹ ਜਿਹੜਾ ਬੁੱਕ ਕਲਚਰ ਆ, ਠੀਕ ਆ, ਇਹ 'ਚ ਤੁਹਾਡੀ ਗੱਲ ਬਿਲਕੁਲ ਠੀਕ ਆ ਵੀ ਉਹ ਪਾਠਕ ਦੀ ਇੱਕ ਕਮੀ ਵੀ ਪੈਦਾ ਹੋ ਰਹੀ ਆ, ਪਰ ਨਾਲ ਨਾਲ ਓਨਾ ਹੀ ਵਰਗ ਜਿਹੜਾ ਹੈਗਾ ਪੜ੍ਹਨ ਵਾਲਾ ਦੁਬਾਰਾ ਆ ਰਿਹਾ।
ਜੀ
ਫਿਰ ਇੱਕ ਵੱਡੀ ਗਲਤੀ ਗੱਲ ਇਹ ਵੀ ਆ ਨਾਲ ਨਾਲ ਕਿ ਜਿਹੜੀਆਂ ਪੁਸਤਕਾਂ ਨੇ ਉਹਨਾਂ ਦਾ ਜਿਹੜਾ ਮਿਆਰ ਆ ਜਾਂ ਛਪਣ 'ਚ ਕੰਟੈਂਟ ਕਿੱਦਾਂ ਦਾ ਆ ਰਿਹਾ, ਤੋ ਇਹ ਸਾਰਾ ਕੁਝ ਇਹਦੇ 'ਚ ਬਹੁਤ ਕੰਪਲੀਕੇਸ਼ਨਸ ਨੇ ਇਹਦੇ ਵਿੱਚ।
ਜੀ,
ਪਰ ਓਵਰਆਲ ਨੂੰ ਤਸੱਲੀ ਵਾਲੀ ਗੱਲ ਆ ਵੀ ਦੇਖੋ, ਤੁਸੀਂ ਵੀ ਮੇਲੇ 'ਚ ਫਿਰ ਕੇ ਦੇਖਿਆ, ਮੈਂ ਵੀ ਘੁੰਮ ਫਿਰ ਕੇ ਆਇਆ, ਔਰ ਇੰਨੀਆਂ ਸਟਾਲਾਂ ਜੇ ਕਿਤਾਬਾਂ ਦੀਆਂ ਲੱਗੀਆਂ ਹੋਈਆਂ ਨੇ, ਇਹਦਾ ਮਤਲਬ ਇਹ ਆ ਵੀ ਇਹ ਪੋਜ਼ਿਟਿਵ ਦਿਸ਼ਾ ਵੱਲ ਵਧ ਰਿਹਾ ਕੰਮ।
ਬਿਲਕੁਲ ਬਿਲਕੁਲ।
ਹਾਂ
ਮੇਰੀ ਇੱਕ ਲੇਖਕ ਨਾਲ ਗੱਲ ਹੋਈ, ਉਹਨਾਂ ਨੇ ਕਾਫੀ ਖਰੜੇ ਤਿਆਰ ਕੀਤੇ ਕਿਤਾਬ ਛਪਣ ਲਈ, ਕਹਿੰਦਾ ਮੈਂ ਮੇਰੇ ਕੋਲੇ ਬਜਟ ਨਹੀਂ ਹੈਗਾ, ਕੋਈ ਸਪੋਰਟ ਨਹੀਂ ਕਰ ਰਿਹਾ। ਤੇ ਇੱਕ ਵਾਰੀ ਕਹਿੰਦਾ ਕਿਤਾਬ ਜ਼ਰੂਰ ਛਪਵਾਈ ਸੀ ਦੋਸਤਾਂ ਮਿੱਤਰਾਂ ਦੇ ਸਹਿਯੋਗ ਨਾਲ, ਪਰ ਕਿਤਾਬਾਂ ਮੈਨੂੰ ਗਿਫਟ ਕਰਨੀਆਂ ਪਈਆਂ, ਖਰੀਦਦਾਰ ਬਹੁਤ ਘੱਟ ਨੇ, ਹਰੇਕ ਦੀ ਕੋਸ਼ਿਸ਼ ਹੁੰਦੀ ਹੈ ਕਿ ਸਾਨੂੰ ਗਿਫਟ ਦੇ ਕੇ ਜਾਵੇ।
ਨਹੀਂ, ਐਸਾ ਨਹੀਂ ਹੈ, ਚੰਗੀ ਕਿਤਾਬ ਜਿਹੜੀ ਉਹ ਵਿਕਦੀ ਹੈ।
ਜੀ।
ਔਰ ਪਰ ਇਹ ਵੀ ਵੇਖਣਾ ਪਊਗਾ ਵੀ ਜਿਹੜੀ ਕਿਤਾਬ ਆ ਉਹ ਪਾਠਕ ਦੀ ਜੋ ਐਕਸਪੈਕਟੇਸ਼ਨ ਆ, ਕਿਉਂਕਿ ਪਾਠਕ ਤੁਹਾਡਾ ਕਲਾਇੰਟ ਹੈ ਪਹਿਲੀ ਗੱਲ ਆ, ਤੇ ਜੋ ਉਹਦੀ ਉਹਦੀ ਐਕਸਪੈਕਟੇਸ਼ਨ ਆ ਉਹਦੇ ਮੁਤਾਬਕ ਉਹਨੂੰ ਚੀਜ਼ ਮਿਲਦੀ ਹੋਵੇ ਤਾਂ ਉਹ ਅੱਛਾ।
ਜੀ, ਬਿਲਕੁਲ ਜੀ।
ਬਹੁਤ ਸਾਰੇ ਲੇਖਕ ਸਾਨੂੰ ਇੱਦਾਂ ਦੇ ਮਿਲ ਵੀ ਜਾਣਗੇ ਜਿਹੜੇ ਸ਼ਾਇਦ ਕੋਈ ਪੈਸਾ ਨਹੀਂ ਦਿੰਦੇ ਛਪਵਾਉਣ ਦਾ, ਉਲਟਾ ਉਹਨਾਂ ਨੂੰ ਰਾਇਲਟੀ ਮਿਲਦੀ ਆ, ਰਾਇਲਟੀ ਲੈਂਦੇ ਆ।
ਜੀ
ਤੋ ਇਹ ਬਾਈ ਇਹ ਹਰ ਥਾਂ ਇੱਦਾਂ ਹੀ ਆ।
ਜੀ, ਬਿਲਕੁਲ
ਤੋ ਪਰ ਇੱਕ ਗੱਲ ਇਹਦੇ ਨਾਲ ਨਾਲ ਜੁੜਦੀ ਇਹ ਵੀ ਆ ਵੀ ਜਿਹੜਾ ਵੀ ਚੰਗਾ ਕੰਟੈਂਟ ਹੈ ਉਹਨੂੰ ਸ਼ੁਰੂਆਤੀ ਦੌਰ 'ਚ ਕੁਝ ਸੰਘਰਸ਼ ਤਾਂ ਕਰਨਾ ਹੀ ਪਊਗਾ, ਤੇ ਜਦੋਂ ਸੰਘਰਸ਼ ਉਹਦਾ ਪੂਰਾ ਹੋ ਜਾਊਗਾ।
ਬਿਲਕੁਲ। ਕੋਈ ਵੀ ਖੇਤਰ ਹੋਵੇ ਉਹਦੇ 'ਚ ਸ਼ੁਰੂਆਤੀ ਦੌਰ ਦੇ ਵਿੱਚ ਸੰਘਰਸ਼ ਕੀਤਾ ਹੋਇਆ ਤੁਹਾਡਾ ਜਿਹੜਾ ਉਹ ਕੰਮ ਦੇਊਗਾ।
ਹਾਂ, ਕੰਮ ਦੇਊਗਾ। ਪਹਿਲਾਂ ਵੀ।
ਬਾਈਪਾਸ ਜਦੋਂ ਆਪਾਂ ਅਚੀਵਮੈਂਟ ਭਾਲਦੇ ਆਂ, ਉੱਥੇ ਫਿਰ ਕਾਮਯਾਬੀ ਗਾਹਾਂ ਅਗਲੇ ਸਮੇਂ ਤੇ ਨਹੀਂ ਦਿਖਾਈ ਦਿੰਦੀ ਹੈ ਨਾ।
ਹਾਂਜੀ ਹਾਂਜੀ, ਉਹ ਥੋੜ੍ਹਾ ਜਿਹਾ ਇਹ ਵੀ ਥੋੜ੍ਹਾ ਜਿਹਾ ਸਟਰਗਲ ਹੁੰਦਾ, ਇਕੱਲਾ ਕਿਤਾਬਾਂ ਵਾਲੇ ਪਾਸੇ ਨਹੀਂ, ਹਰ ਪਾਸੇ ਹੀ ਹੈ।
ਬਿਲਕੁਲ ਜੀ
ਤੁਸੀਂ ਕਿਸੇ ਬੰਦੇ ਨੇ ਖਿਡਾਰੀ ਬਣਨਾ, ਕਿਸੇ ਨੇ ਕਲਾਕਾਰ ਬਣਨਾ, ਸੋ ਸ਼ੁਰੂਆਤੀ ਦੌਰ ਜਿਹੜਾ ਹੁੰਦਾ ਉਹ ਉਹ 'ਚ ਔਖਿਆਈਆਂ ਆਉਂਦੀਆਂ ਔਰ ਅਸੀਂ ਉਹਨਾਂ ਔਖਿਆਈਆਂ ਨੂੰ ਲੰਘ ਕੇ ਹੀ ਜਾਣਾ ਹੁੰਦਾ, ਲੰਘ ਕੇ ਨਿਕਲ ਕੇ ਜਾਣਾ ਹੁੰਦਾ।
ਜੀ ਬਿਲਕੁਲ ਬਿਲਕੁਲ। ਮੈਨੂੰ ਇੱਕ ਕਿਸੇ ਬੁੱਧੀਜੀਵੀ ਨੇ ਵੀ ਦੱਸਿਆ, ਗੱਲ ਕਰਦੇ ਸੀ ਤੁਹਾਡੇ ਵਾਂਗੂ ਬੈਠੇ, ਉਹ ਕਹਿੰਦਾ ਤੁਸੀਂ ਕਿਸੇ ਵੀ ਮੇਲੇ 'ਚ ਜਾਂਦੇ ਹੋ, ਕਿਤਾਬ ਲਓ, ਖਰੀਦੋ, ਤੁਸੀਂ ਘਰੇ ਜਾ ਕੇ ਕਿਤਾਬ ਰੱਖ ਦਿਓ, ਤੁਸੀਂ ਨਹੀਂ ਪੜ੍ਹੋਗੇ, ਤੁਹਾਡਾ ਬੇਟਾ ਨਹੀਂ ਪੜ੍ਹੇਗਾ, ਤੁਹਾਡਾ ਪੋਤਾ ਜ਼ਰੂਰ ਪੜ੍ਹੇਗਾ।
ਹੂੰ ਹੂੰ ਹੂੰ
ਕਹਿੰਦਾ ਜੇ ਉਹ ਤੁਹਾਡਾ ਪੋਤਾ ਉਹ ਕਿਤਾਬ ਪੜ੍ਹ ਗਿਆ ਤਾਂ ਮੇਰਾ ਖਿਆਲ ਕਹਿੰਦਾ ਤੁਹਾਡੇ ਪਰਿਵਾਰ ਦੇ ਵਿੱਚ ਸਾਹਿਤ ਨਾਲ ਜੁੜਨ ਵਾਲਾ ਬੰਦਾ ਕੋਈ ਨਾ ਕੋਈ ਤਾਂ ਅੱਗੇ ਪੈਦਾ ਹੋ ਹੀ ਜਾਊਗਾ।
ਹੂੰ ਵੈਸੇ ਮੈਂ ਥੋੜ੍ਹਾ ਜਿਹਾ ਪ੍ਰੈਕਟੀਕਲ ਬੰਦਾ ਇਹਨਾਂ ਗੱਲਾਂ ਤੋਂ, ਮੈਂ ਨਹੀਂ ਇਸ ਚੀਜ਼ ਨੂੰ ਮੰਨਦਾ। ਮੈਨੂੰ ਤਾਂ ਇੰਨਾ ਪਤਾ ਵੀ ਜਦੋਂ ਕੋਈ ਪੜ੍ਹਨ ਵਾਲਾ ਕੇਰਾਂ ਇਸ ਜਹਾਨ ਤੋਂ ਚਲੇ ਜਾਂਦਾ, ਉਹਦੀਆਂ ਕਿਤਾਬਾਂ ਸਭ ਤੋਂ ਪਹਿਲਾਂ ਚੱਕ ਕੇ ਨੇੜੇ ਤੇੜੇ ਜਿਹੜੀ ਕੋਈ ਲਾਇਬ੍ਰੇਰੀ ਹੁੰਦੀ ਜਾਂ ਉਹਨੂੰ ਦਾਨ ਕਰ ਦਿੰਦੇ ਜਾਂ ਰੱਦੀ ਵਾਲੇ ਨੂੰ ਚੁਕਾ ਦਿੰਦੇ।
ਜੀ ਜੀ
ਇੱਕ ਕੌੜਾ ਸੱਚ ਹੈ। ਕਹਿਣ ਸੁਣਨ ਨੂੰ ਇਹ ਗੱਲ ਬਹੁਤ ਸੋਹਣੀ ਲੱਗਦੀ ਹੈ, ਪਰ ਇਹ ਐਕਚੁਅਲ 'ਚ ਪ੍ਰੈਕਟੀਕਲ ਨਹੀਂ ਹੈ, ਮੈਂ ਇਹਨੂੰ ਮੰਨਦਾ ਨਹੀਂ।
ਜੀ
ਮੈਨੂੰ ਤਾਂ ਇਹ ਹੈ ਕਿ ਜਿਹਨੇ ਪੜ੍ਹਨੀ ਆ ਉਹਨੇ ਸਾਰੇ ਰਾਹ ਮਤਲਬ ਲੱਭ ਕੇ, ਕ੍ਰਾਸ ਕਰਕੇ ਉਹਨੇ ਕਿਤਾਬ ਨੂੰ ਲੱਭ ਲੈਣਾ ਅਤੇ ਪੜ੍ਹ ਲੈਣਾ।
ਬਿਲਕੁਲ ਹੂੰ ਬਿਲਕੁਲ ਜੀ। ਸੋ ਬਹੁਤ ਵਧੀਆ ਲੱਗਿਆ, ਇੱਕ ਉਹ ਸ਼ਖਸ ਨਾਲ ਮਿਲਣ ਦਾ ਅੱਜ ਮੌਕਾ ਮਿਲਿਆ ਜਿਨ੍ਹਾਂ ਦੇ ਗੀਤਾਂ ਨੂੰ ਸੁਣ ਕੇ ਇੱਕ ਤਮੰਨਾ ਸੀਗੀ, ਉਹ ਅੱਜ ਤਮੰਨਾ ਜਿਹੜੀ ਪੂਰੀ ਹੋਈ ਹੈ। ਬਾਈ ਬਹੁਤ ਖੁਸ਼ੀ ਹੋਈ ਇਸ ਮੇਲੇ ਦੇ ਵਿੱਚ ਜਿਹੜੀ ਰੌਣਕ ਲੱਗੀ।